ਜੁਗ ਜੁਗ ਅਟਲ ਬਾਦਸ਼ਾਹ ਦਰਵੇਸ਼, ਰਾਜਾ ਨਾ ਰਾਜ, ਭਾਨਾ ਨਾ ਪਾਹਨ, ਦੇਵਾ ਨਾ ਦੇਵ, ਹੁਕਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ, ਜੋ ਕਿ ਸਤਿਗੁਰਾਂ ਦੇ ਦਰ ਦੇ ਉੱਤੇ ਜੁੜ ਬੈਠ ਕਰਕੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਹੋ। ਲੜੀਵਾਰ ਚੱਲ ਰਹੇ ਗੁਰਸ਼ਬਦ ਵਿਚਾਰ ਦੇ ਅੰਦਰ ਅੱਜ ਜੋ ਪਾਵਨ ਪਵਿੱਤਰ ਬਚਨ ਜਿਸ ਨੂੰ ਅਸੀਂ ਵਿਚਾਰਨਾ ਹੈ, ਭਗਤ ਨਾਮਦੇਵ ਜੀ ਦਾ ਉਚਾਰਨ ਕੀਤਾ ਹੋਇਆ ਪਵਿੱਤਰ ਬਚਨ ਸੋਰਠ ਰਾਗ ਦੇ ਅੰਦਰ ਅੰਕਿਤ ਹੈ। ਉਹਨਾਂ ਬਚਨਾਂ ਦੇ ਵਿਚਾਰ ਤੋਂ ਪ੍ਰਾਰੰਭ ਕਰਨ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੁਰ ਫਤਿਹ ਪ੍ਰਵਾਨ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਬਚਨ ਦੇ ਅੰਦਰ ਭਗਤ ਨਾਮਦੇਵ ਜੀ ਦੀ ਛਪਰੀ ਪਰਮਾਤਮਾ ਨੇ ਆਪ ਆਣ ਕੇ ਪਰਮਾਤਮਾ ਨੇ ਭਗਤ ਨਾਮਦੇਵ ਜੀ ਦੇ ਘਰ ਬਣਾਉਣਾ ਕੀਤਾ ਤੇ ਆਂਢਣਾ ਗੁਆਂਢਣਾ ਪੁੱਛਦੀਆਂ ਪਈਆਂ ਨੇ ਕਿ ਇਹ ਜਿਹੜਾ ਬੇਡੀ ਹੈ, ਇਹ ਤਰਖਾਣ ਜਿਹੜਾ ਹੈ, ਇਹ ਬਣਾਉਣ ਵਾਲਾ ਹੈ, ਇਹ ਕੌਣ ਹੈ, ਕਿੱਥੋਂ ਆਇਆ ਹੈ, ਜਾਂ ਇਹ ਮਜ਼ਦੂਰੀ ਕੀ ਲੈਂਦਾ ਹੈ ਜਿਹਦੇ ਕਰਕੇ ਇਹ ਸਾਰਾ ਕੁਝ ਇਹ ਬਣਾ ਰਿਹਾ ਹੈ। ਉਹ ਸਾਰੀ ਗੱਲ, ਸਾਰੀ ਵਾਰਤਾ ਭਗਤ ਨਾਮਦੇਵ ਜੀ ਨੇ ਉਹਨਾਂ ਨੂੰ ਕੀ ਜਵਾਬ ਦਿੱਤੇ ਨੇ, ਉਹ ਇਸ ਸ਼ਬਦ ਦੇ ਰਾਹੀਂ ਭਗਤ ਨਾਮਦੇਵ ਜੀ ਨੇ ਸਮਝਾਉਣਾ ਕੀਤੇ ਨੇ। ਬਚਨ ਕਰਨੇ ਪ੍ਰਾਰੰਭ ਕਰਨ ਲੱਗੇ। ਘਰ ਚੌਥਾ, ਰਾਗੀ ਸਿੰਘਾਂ ਨੂੰ ਤਾਕੀਦ ਕੀਤਾ ਗਿਆ ਹੈ ਕਿ ਇਹ ਜਦੋਂ ਸ਼ਬਦ ਗਾਇਨ ਕਰਨਾ ਹੈ, ਇਹ ਚੌਥੇ ਘਰ ਦੇ ਵਿੱਚ ਗਾਇਨ ਕਰਨਾ ਹੈ। ਸੋਰਠ, ਤੇ ਇਹ ਪਵਿੱਤਰ ਬਚਨ ਸੋਰਠ ਰਾਗ ਦੇ ਅੰਦਰ ਦਰਜ ਹੈ, ਭਗਤ ਬਾਣੀ ਸਰਲੇਖ ਹੇਠ ਦਰਜ ਹੈ। ਰਹਾਉ ਦੇ ਬੰਦ ਦੇ ਅੰਦਰ ਭਗਤ ਨਾਮਦੇਵ ਜੀ ਬਚਨ ਕਰਨ ਲੱਗੇ, ਰੀ ਬਾਈ ਬੇਡੀ ਦੇਨ ਨਾ ਜਾਈ, ਰੀ ਬਾਈ ਨੀ ਭੈਣੇ, ਬਾਈ ਤੋਂ ਭਾਵ ਹੈ ਭੈਣੇ। ਬੇਡੀ ਦੇਨ ਨਾ ਜਾਈ, ਬੇਡੀ ਤੋਂ ਭਾਵ ਹੈ ਮਿਸਤਰੀ ਜਾਂ ਤਰਖਾਣ, ਜਾਂ ਪੁਰਾਣੇ ਸਮਿਆਂ ਦੇ ਅੰਦਰ ਹੁਣ ਵੀ ਕਈ ਇਲਾਕਿਆਂ ਦੇ ਅੰਦਰ ਗਰੀਬੀ ਕਰਕੇ ਅਜੇ ਵੀ ਰਹਿਣ ਸਹਿਣ ਵਾਸਤੇ ਛੰਨਾਂ ਬਣਾਈਆਂ ਜਾਂਦੀਆਂ ਨੇ। ਅਜੇ ਵੀ ਜਿਨ੍ਹਾਂ ਨੂੰ ਅਸੀਂ ਝੌਂਪੜੀ ਕਹਿ ਦਿੰਦੇ ਹਾਂ, ਛੰਨ ਕਹਿ ਦਿੰਦੇ ਹਾਂ, ਜਾਂ ਛਪਰੇ ਵੀ ਕਈਆਂ ਇਲਾਕਿਆਂ ਦੇ ਵਿੱਚ ਉਹਨਾਂ ਨੂੰ ਆਖਿਆ ਜਾਂਦਾ ਹੈ। ਛਪਰਾ, ਕੁੱਲੀ, ਛੰਨ, ਉਸ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਰੂਪਾਂ ਦੇ ਵਿੱਚ ਕਿਹਾ ਜਾਂਦਾ ਹੈ। ਨੀ ਭੈਣੇ, ਉਹ ਪ੍ਰਭੂ ਪਰਮਾਤਮਾ ਜਿਹੜਾ ਬੇਡੀ ਜਿਹੜਾ ਆ, ਮੇਰਾ ਜਿਹੜਾ ਮੇਰੇ ਘਰ ਬਣਾਉਣ ਵਾਲਾ ਤਰਖਾਣ ਜਿਹੜਾ ਹੈ, ਉਹ ਕਿਸੇ ਨੂੰ ਦਿੱਤਿਆ ਨਹੀਂ ਜਾ ਸਕਦਾ, ਕਿਉਂਕਿ ਗਰੀਬੀ ਇੰਨੀ ਹੀ ਕਿ ਪਰਮਾਤਮਾ ਦੇ ਦਰ ਦੇ ਉੱਤੇ ਬੇਨਤੀਆਂ ਕਰਕੇ ਪਰਮਾਤਮਾ ਖੁਦ ਘਰ ਬਣਾਉਣ ਦੇ ਵਾਸਤੇ ਆਪ ਪਰਮਾਤਮਾ ਨੇ ਮਨੁੱਖੀ ਰੂਪ ਧਾਰਨ ਕਰਕੇ ਉਹਨਾਂ ਦਾ ਸਾਰੇ ਕਾਰਜ, ਕਿਉਂਕਿ ਹਰ ਜੁਗ ਜੁਗ ਭਗਤੋ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ ਨੂੰ। ਜੇਕਰ ਕਿਸੇ ਭਗਤ ਦੇ ਉੱਤੇ ਕੋਈ ਆਪਦਾ ਆਈ, ਜਦੋਂ ਭਗਤ ਨੇ ਸਾਰੇ ਬੰਨੇ ਹੀਲੇ ਵਸੀਲੇ ਨਾ ਦਿਖੇ, ਪਰਮਾਤਮਾ ਨੂੰ ਯਾਦ ਕੀਤਾ ਤੇ ਪਰਮਾਤਮਾ ਨੇ ਆਪ ਆਣ ਕੇ ਉਹਨਾਂ ਦੇ ਕੰਮਾਂ ਦੇ ਵਿੱਚ ਸਹਾਇਤਾ ਕੀਤੀ। ਉਹ ਚਾਹੇ ਦਰੋਪਦੀ ਨੇ ਪਰਮਾਤਮਾ ਦੇ ਅੱਗੇ ਅਰਜ਼ ਬੇਨਤੀ ਕੀਤੀ, ਉਸ ਦੀ ਇੱਜ਼ਤ ਪਤ ਢੱਕਣਾ ਕੀਤੀ। ਬੇਸ਼ੱਕ ਭਗਤ ਪ੍ਰਹਿਲਾਦ ਨੇ ਤਪਦੇ ਹੋਏ ਥੰਮ ਨੂੰ ਜੱਫੀ ਪਾਉਣ ਵੇਲੇ ਪਰਮਾਤਮਾ ਨੂੰ ਯਾਦ ਕੀਤਾ ਤੇ ਨਰਸਿੰਘ ਰੂਪ ਦੇ ਵਿੱਚ ਪਰਮਾਤਮਾ ਨੇ ਆਪ ਆਣ ਕੇ ਅਵਤਾਰ ਧਾਰਨ ਕਰਕੇ ਭਗਤ ਪ੍ਰਹਿਲਾਦ ਨੂੰ ਬਚਾਉਣਾ ਕੀਤਾ। ਭਗਤ ਕਬੀਰ ਜੀ ਦੀ ਧੀ ਨੂੰ ਵਿਆਹੁਣ ਦੀ ਗੱਲ ਉਹਨਾਂ ਨੇ ਆਪ ਆਣ ਕੇ ਕਾਰਜ ਨਿਬੇੜਨਾ ਕੀਤੇ। ਹੁਣ ਭਗਤ ਨਾਮਦੇਵ ਜੀ ਦੇ ਘਰ ਨੂੰ ਬਣਾਉਣ ਦੀ ਗੱਲ ਪਰਮਾਤਮਾ ਆਪ ਜਦੋਂ ਆਏ ਤੇ ਜਦੋਂ ਪਰਮਾਤਮਾ ਨੂੰ ਘਰ ਬਣਾਉਂਦਿਆਂ ਦੇਖਦੇ ਪਏ ਨੇ, ਆਂਢੀ ਗੁਆਂਢੀ ਵੀ ਲਾਗੋਂ ਦੇਖਦੇ ਪਏ ਨੇ, ਤੇ ਭਗਤ ਨਾਮਦੇਵ ਜੀ ਨੂੰ ਪੁੱਛਦੇ ਪਏ ਨੇ ਕਿ ਇੰਨਾ ਸੋਹਣਾ ਘਰ, ਇੰਨੀ ਸੋਹਣੀ ਛੱਤ ਬਣਾਉਣ ਵਾਲਾ, ਛੰਨ ਬਣਾਉਣ ਵਾਲੇ ਇਹ ਮਿਸਤਰੀ ਕਿੱਥੋਂ ਲਿਆਂਦੇ ਆ, ਇਹ ਘਰ ਬਣਾਉਣ ਵਾਲੇ ਕਿੱਥੋਂ ਆਏ ਨੇ? ਕਹਿਣ ਲੱਗੇ ਜਿਹੜਾ ਬੇਡੀ ਹੈ ਇਹ ਦਿੱਤਾ ਨਹੀਂ ਜਾ ਸਕਦਾ। ਦੇਖ ਬੇਡੀ ਰਹਿਓ ਸਮਾਈ। ਕਹਿਣ ਲੱਗੇ ਆ ਭੈਣੇ, ਇਹ ਜਿਹੜਾ ਪਰਮਾਤਮਾ ਹੈ ਨਾ, ਇਹ ਜਿਹੜਾ ਬੇਡੀ ਹੈ, ਇਹ ਤਰਖਾਣ ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ।
ਇਹ ਪਰਮਾਤਮਾ ਕਿਸੇ ਦੇ ਕੋਲ ਨਹੀਂ ਹੈ, ਕਿਸੇ ਦਾ ਵੱਖਰੇ ਤੌਰ ਦੇ ਉੱਤੇ ਘਰ ਬਣਾਉਣ ਦੇ ਵਾਸਤੇ ਨਹੀਂ ਆਇਆ। ਉਹ ਪਰਮਾਤਮਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਹਮਾਰਾ ਬੇਡੀ ਪ੍ਰਾਣ ਆਧਾਰਾ। ਜਿਹੜਾ ਸਾਡਾ ਜਿਹੜਾ ਤਰਖਾਣ ਹੈ, ਸਾਡਾ ਜਿਹੜਾ ਮਿਸਤਰੀ ਹੈ, ਉਹ ਪ੍ਰਾਣਾਂ ਦਾ ਆਸਰਾ ਹੈ। ਮੇਰਾ ਜਿਹੜਾ ਮਿਸਤਰੀ ਹੈ, ਉਹ ਪ੍ਰਾਣਾਂ ਦਾ ਆਸਰਾ ਹੈ। ਜਾਂ ਇਹ ਵੀ ਕਹਿ ਸਕਦੇ ਹਾਂ ਕਿ ਭੈਣ ਦੇ ਰੂਪ ਦੇ ਅੰਦਰ, ਗੁਆਂਢਣ ਦੇ ਰੂਪ ਦੇ ਅੰਦਰ, ਜਾਂ ਧਾਰਮਿਕ ਆਗੂਆਂ ਦੇ ਰੂਪ ਦੇ ਅੰਦਰ ਜੇਕਰ ਉਹਨਾਂ ਨੂੰ ਅਧਿਆਤਮਿਕ ਤੌਰ ਦੇ ਉੱਤੇ ਪੁੱਛ ਕੀਤੀ ਜਾਵੇ ਕਿ ਹੇ ਭਗਤ ਨਾਮਦੇਵ ਜੀ, ਤੁਹਾਡਾ ਬੇਡੀ ਕਿਹੜਾ ਹੈ, ਤੁਹਾਡਾ ਪਰਮਾਤਮਾ ਕਿਹੜਾ ਹੈ? ਤੇ ਭਗਤ ਨਾਮਦੇਵ ਜੀ ਅੱਗੋਂ ਜਵਾਬ ਦਿੰਦੇ ਨੇ ਕਿ ਜਿਸ ਪਰਮਾਤਮਾ ਨੇ ਇਹ ਸਾਡਾ ਸਰੀਰ ਰੂਪੀ ਛੰਨ ਤਿਆਰ ਕੀਤੀ ਹੈ, ਜਿਸ ਨੇ ਇਹ ਸਾਡੀ ਦੇਹੀ ਬਣਾਉਣਾ ਕੀਤੀ ਹੈ, ਉਹ ਸਾਡੀ ਦੇਹੀ ਸੋਹਣੀ ਸੁਨੱਖੀ ਬਣਾ ਕੇ ਇਸ ਦੇਹੀ ਨੂੰ ਜਿਹੜਾ ਚਲਾ ਰਿਹਾ ਹੈ ਉਹ ਸਾਡਾ ਬੇਡੀ ਹੈ। ਸਾਡਾ ਪ੍ਰਾਣਾਂ ਦਾ ਆਸਰਾ ਉਹ ਸਾਡਾ ਬੇਡੀ ਹੈ। ਹਮਾਰਾ ਬੇਡੀ ਪ੍ਰਾਣ ਆਧਾਰਾ। ਜਿਹੜਾ ਸਾਡਾ ਮਿਸਤਰੀ ਹੈ ਉਹ ਪ੍ਰਾਣਾਂ ਦਾ ਆਸਰਾ ਹੈ। ਸਾਡੇ ਸਾਰਿਆਂ ਦੇ ਸਰੀਰ ਨੂੰ ਬਣਾਉਣ ਵਾਲਾ ਉਹ ਆਪ ਹੈ। ਤੇ ਹੁਣ ਉਸ ਦੀ ਗੱਲ ਕਰਦਿਆਂ ਹੋਏ ਰਹਾਉ ਦੇ ਬੰਦ ਦੇ ਅੰਦਰ ਬਚਨ ਕੀਤੇ ਨੇ। ਹੁਣ ਪਹਿਲੇ ਬੰਦ ਦੇ ਅੰਦਰ ਬਚਨ ਕਰਨ ਲੱਗੇ। ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਸ਼ਵਾਈ ਹੋ। ਤੇ ਗੁਆਂਢਣ ਪੁੱਛਣ ਲੱਗੀ ਕਿ ਐ ਭਗਤ ਨਾਮਦੇਵ ਜੀ, ਇਹ ਕਿਹਦੇ ਕੋਲੋਂ ਇੰਨੀ ਸੋਹਣੀ ਛੰਨ ਬਣਵਾਉਣਾ ਕੀਤੀ ਹੈ, ਇਹ ਕਿਹਦੇ ਕੋਲੋਂ ਇੰਨਾ ਵਧੀਆ ਘਰ ਬਣਵਾਉਣਾ ਕੀਤਾ ਹੈ? ਆਮ ਤੌਰ ਦੇ ਉੱਤੇ ਜੇ ਵਧੀਆ ਕੋਠੀ ਪਾਈ ਹੋਵੇ, ਹੁਣ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਅਸੀਂ ਪੁੱਛਦੇ ਹਾਂ ਕਿਹੜੇ ਕਿਹੜੇ ਮਿਸਤਰੀ ਨੇ ਪਾਈ ਹੈ, ਉਹ ਮਿਸਤਰੀ ਨੂੰ ਅਸੀਂ ਵੀ ਲਿਆਈਏ। ਤੇ ਉਹ ਟਾਈਮ ਦੇ ਉੱਤੇ ਛੰਨਾਂ ਪੈਂਦੀਆਂ ਸਨ ਤੇ ਕਹਿਣ ਲੱਗੇ ਕਿ ਇਹ ਕਿਹੜੇ ਮਿਸਤਰੀ ਕਿੱਥੋਂ ਆਏ ਨੇ ਜਿਨ੍ਹਾਂ ਨੇ ਇਹ ਛੰਨ ਪਾਉਣਾ ਕੀਤੀ ਹੈ। ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਛੁਆਈ ਹੋ, ਕਿਹਦੇ ਕੋਲੋਂ ਇਹ ਛੰਨ ਬਣਵਾਉਣਾ ਕੀਤੀ ਹੈ। ਤੋ ਪੈ ਦੁਗਣੀ ਮਜ਼ਦੂਰੀ ਦੇਹੋਂ ਕੋ ਬੇਡੀ ਦੇਹੋ ਗਤਾਈ ਹੋ। ਕਹਿਣ ਲੱਗੇ ਮੈਂ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇ ਦੂੰਗੀ, ਜੇ ਮੈਨੂੰ ਤੂੰ ਇਹ ਮਿਸਤਰੀ ਦੇ ਬਾਰੇ ਦੱਸ ਦੇਵੇਂਗਾ, ਤਰਖਾਣ ਦੇ ਬਾਰੇ ਦੱਸ ਦੇਵੇਂਗਾ, ਤੇ ਮੈਂ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇ ਕੇ ਵੀ ਮੈਂ ਆਪਣਾ ਘਰ ਬਣਵਾ ਲਵਾਂਗੀ। ਤੇ ਜਦੋਂ ਇਹ ਗੱਲ ਹੋਈ ਤੇ ਅੱਗੋਂ ਭਗਤ ਨਾਮਦੇਵ ਜੀ ਨੇ ਜਵਾਬ ਕੀ ਦਿੱਤਾ? ਕਹਿਣ ਲੱਗੇ ਬੇਡੀ ਪ੍ਰੀਤ ਮਜ਼ਦੂਰੀ ਮੰਗੈ। ਕਹਿੰਦੇ ਜਿਹੜਾ ਮੇਰਾ ਤਰਖਾਣ ਹੈ ਨਾ, ਜਿਹੜਾ ਮੇਰਾ ਮਿਸਤਰੀ ਹੈ ਨਾ, ਉਹਦੇ ਕੋਲ ਜੇ ਮੰਗ ਰੱਖਦਾ ਕੋਈ ਧਨ ਪੈਸਾ ਜਾਇਦਾਦ ਨਹੀਂ ਲੈਂਦਾ। ਜਿਹੜਾ ਮੇਰਾ ਮਿਸਤਰੀ ਹੈ, ਬੇਡੀ ਹਮਾਰ ਬੇਡੀ ਪ੍ਰੀਤ ਮਜ਼ਦੂਰੀ ਮੰਗੈ। ਜਿਹੜਾ ਪ੍ਰਭੂ ਪਰਮਾਤਮਾ, ਜਿਹੜਾ ਤਰਖਾਣ ਸਾਡਾ ਸਾਰਾ ਕੁਝ ਬਣਾ ਬਣਾਉਣ ਵਾਲਾ ਹੈ, ਉਹ ਪ੍ਰੀਤ ਦੀ ਮਜ਼ਦੂਰੀ ਮੰਗਦਾ ਹੈ। ਗੋਬਿੰਦ ਭਾਉ ਭਗਤ ਕਾ ਭੁੱਖਾ, ਗੁਰੂ ਪਿਆਰ ਦਾ ਭੁੱਖਾ ਹੈ, ਪਰਮਾਤਮਾ ਪ੍ਰੀਤ ਦਾ ਭੁੱਖਾ ਹੈ। ਜਿਹੜਾ ਮੇਰਾ ਬੇਡੀ ਹੈ ਨਾ, ਮੇਰਾ ਜਿਹੜਾ ਮਿਸਤਰੀ ਹੈ, ਜਿਹਨੇ ਮੇਰੇ ਘਰ ਦੀ ਛੰਨ ਪਾਉਣਾ ਕੀਤੀ ਹੈ, ਜਿਹਨੇ ਮੇਰਾ ਇਹ ਸੋਹਣਾ ਸਰੀਰ ਬਣਾਉਣਾ ਕੀਤਾ ਹੈ, ਉਹ ਪਰਮਾਤਮਾ ਜਿਹੜਾ ਹੈ ਉਹਨੂੰ ਦੁਨੀਆਦਾਰੀ 'ਚ ਕਿਸੇ ਚੀਜ਼ ਦੀ ਲੋੜ ਨਹੀਂ। ਜਿੰਨੀ ਮਰਜ਼ੀ ਦੁੱਗਣੀ ਮਜ਼ਦੂਰੀ ਚੱਕ ਕੇ ਤੁਰਿਆ ਫਿਰ, ਲੇਕਿਨ ਉਹ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਵਸ ਨਹੀਂ ਸਕਦਾ। ਉਹ ਪਰਮਾਤਮਾ ਵਸਦਾ ਹੈ ਪ੍ਰੀਤ ਦੇ ਨਾਲ। ਬੇਡੀ ਪ੍ਰੀਤ ਮਜ਼ਦੂਰੀ ਮੰਗੈ। ਪਰਮਾਤਮਾ ਜਿਹੜਾ ਮੇਰਾ ਬੇਡੀ ਹੈ, ਉਹ ਪ੍ਰੀਤ ਦੀ ਮਜ਼ਦੂਰੀ ਮੰਗਦਾ ਹੈ, ਪਿਆਰ ਮੰਗਦਾ ਹੈ। ਪਰਮਾਤਮਾ ਨੂੰ ਹੋਰ ਨਹੀਂ ਕੁਝ ਚਾਹੀਦਾ, ਪਰਮਾਤਮਾ ਨੂੰ ਪਿਆਰ ਚਾਹੀਦਾ ਹੈ। ਪਰਮਾਤਮਾ ਦੇ ਅੱਗੇ ਸਾਰਾ ਕੁਝ ਫੇਲ ਹੈ। ਜਦੋਂ ਕਿਸੇ ਦੇ ਨਾਲ ਮਿਲਾਪ ਦੀ ਗੱਲ ਹੈ, ਉੱਥੇ ਪ੍ਰੀਤ ਦੀ ਗੱਲ ਆਵੇਗੀ। ਪ੍ਰੀਤ ਦੇ ਅੱਗੇ ਸਾਰਾ ਕੁਝ ਫੇਲ ਹੋ ਜਾਂਦਾ ਹੈ। ਧੰਨ, ਜਾਇਦਾਦ, ਰੰਗ, ਰੂਪ, ਨਸਲ, ਸਾਰਾ ਕੁਝ ਫੇਲ ਹੋ ਜਾਂਦਾ ਹੈ। ਉੱਥੇ ਕੇਵਲ ਤੇ ਕੇਵਲ ਪ੍ਰੀਤ ਹੀ ਪ੍ਰੀਤ ਦਿਖਾਈ ਦਿੰਦੀ ਹੈ, ਪਿਆਰ ਹੀ ਪਿਆਰ ਸਾਹਮਣੇ ਨਜ਼ਰ ਹੀ ਆਉਂਦਾ ਹੈ। ਬੇਡੀ ਪ੍ਰੀਤ ਮਜ਼ਦੂਰੀ ਮੰਗੈ, ਜੋ ਕੋ ਸ਼ਾਨ ਸ਼ਵਾਈ ਹੋ। ਅਤੇ ਜਿੰਨੇ ਵੀ ਆਪਣਾ ਸੋਹਣਾ ਘਰ ਬਣਵਾਉਣਾ ਹੋਵੇ ਨਾ, ਮੇਰਾ ਜਿਹੜਾ ਬੇਡੀ ਹੈ, ਮੇਰਾ ਜਿਹੜਾ ਮਿਸਤਰੀ ਹੈ, ਉਹ ਆਂਹਦਾ ਮੇਰੇ ਨਾਲ ਪ੍ਰੀਤ ਪਾ ਕੇ ਵੇਖੋ, ਮੈਂ ਤੁਹਾਨੂੰ ਜੋ ਮੰਗੋਗੇ ਮੈਂ ਤੁਹਾਨੂੰ ਦਊਂਗਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਪਰੰਤੂ ਪ੍ਰੀਤ ਪਾਉਣੀ ਅਤੀ ਜ਼ਰੂਰੀ ਹੈ। ਜਿਹੜਾ ਵੀ ਪ੍ਰੀਤ ਪਾ ਕੇ ਗੁਰੂ ਦੇ ਕੋਲ ਆਵੇਗਾ, ਜਿਹੜਾ ਵੀ ਭਾਵਨਾ ਦੇ ਨਾਲ ਮੇਰੇ ਗੁਰੂ ਦੇ ਕੋਲ ਆਵੇਗਾ, ਗੁਰੂ ਦੀ ਬਖਸ਼ਿਸ਼ ਲਵੇਗਾ, ਗੁਰੂ ਉਹਦੇ ਵਾਸਤੇ ਸਾਰਾ ਕੁਝ ਦੇਣ ਨੂੰ ਤਿਆਰ ਹੈ।
ਸਾਰੀਆਂ ਬਖਸ਼ਿਸ਼ਾਂ, ਸਾਰੀਆਂ ਰਹਿਮਤਾਂ, ਸਾਰੀ ਕਿਰਪਾ ਕਰਨ ਨੂੰ ਤਿਆਰ ਹੈ। ਪਰ ਕਿਰਪਾ ਤਾਂ ਕਰਨੀ ਹੈ ਜੇਕਰ ਉਹਦੀ ਪ੍ਰੀਤ ਹੋਵੇਗੀ, ਜੇ ਉਹਦੇ ਨਾਲ ਪ੍ਰੀਤ ਪਾਈ ਹੋਵੇਗੀ। ਜੇ ਰਹਿਮਤ ਉਹਦੇ ਕੋਲੋਂ ਤਾਂ ਮਿਲਣੀ ਹੈ ਜੇ ਉਹਦੇ ਨਾਲ ਪ੍ਰੀਤ ਪਈ ਹੋਵੇਗੀ। ਤੇ ਸਾਹਿਬ ਕਹਿਣ ਲੱਗੇ, ਜੋ ਕੋ ਸ਼ਾਨ ਸ਼ਵਾਈ ਹੋ, ਲੋਕ ਕੁਟੰਬ ਸਭਹੂ ਤੇ ਤੋਰੇ, ਤੋ ਆਪਨ ਬੇਡੀ ਆਵੈ ਹੋ। ਕਹਿਣ ਲੱਗੇ ਜਿਹੜੇ ਲੋਕ ਦੂਜਿਆਂ ਨਾਲੋਂ, ਪਰਿਵਾਰਾਂ ਨਾਲੋਂ, ਸਭਨਾਂ ਦੇ ਨਾਲੋਂ ਮੋਹ ਤੋੜ ਲੈਂਦੇ ਨੇ, ਉਹ ਤਰਖਾਣ ਆਪਣੇ ਆਪ ਉਹ ਆ ਜਾਂਦਾ ਹੈ। ਅਤੇ ਜਿਹੜਾ ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ ਦੁਨੀਆਦਾਰੀ ਦੇ ਨਾਲੋਂ ਨਿਰਲੇਪ ਹੋ ਜਾਂਦਾ ਹੈ, ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਚੁਗਲੀ, ਦਵੈਸ਼ ਤੋਂ ਜਿਹੜਾ ਬਚ ਜਾਂਦਾ ਹੈ, ਜਿਹੜਾ ਕਿਸੇ ਦੀ ਤੇਰ ਮੇਰ ਦੇ ਵਿੱਚ ਨਹੀਂ ਆਉਂਦਾ, ਉਹ ਪਰਮਾਤਮਾ ਉਹਦੇ ਕੋਲੋਂ, ਉਹ ਜਿਹੜਾ ਮਿਸਤਰੀ ਉਹਦੇ ਕੋਲੋਂ ਆਪਣੇ ਆਪ ਆ ਜਾਂਦਾ ਹੈ। ਪਰਮਾਤਮਾ ਦੇ ਨਾਲ ਮਿਲਾਪ ਦੀ ਅਵਸਥਾ ਐਸੀ ਹੈ, ਜੇਕਰ ਸ਼ੁਭ ਗੁਣ ਜੀਵਨ ਦੇ ਵਿੱਚ ਆਈ ਜਾਣਗੇ, ਪਰਮਾਤਮਾ ਜਿੰਨੇ ਸ਼ੁਭ ਗੁਣ ਆਈ ਜਾਣਗੇ ਤਿਵੇਂ ਤਿਵੇਂ ਪਰਮਾਤਮਾ ਸਾਡੇ ਨੇੜੇ ਆਉਂਦਾ ਜਾਵੇਗਾ। ਤੇ ਸ਼ੁਭ ਗੁਣ ਸਤ, ਸੰਤੋਖ, ਦਇਆ, ਧਰਮ, ਧੀਰਜ, ਜਿਉਂ-ਜਿਉਂ ਜੀਵਨ ਦੇ ਅੰਦਰ ਜਿਉਂ-ਜਿਉਂ ਅਸੀਂ ਸੱਚ ਬੋਲਣਾ ਸ਼ੁਰੂ ਕਰ ਦਿਆਂਗੇ, ਤਿਉਂ-ਤਿਉਂ ਸੰਤੋਖ ਆਉਣਾ ਸ਼ੁਰੂ ਹੋਏਗਾ। ਜਿਉਂ-ਜਿਉਂ ਸੰਤੋਖ ਆਵੇਗਾ, ਤਿਉਂ-ਤਿਉਂ ਧੀਰਜ ਮਨ ਦੇ ਅੰਦਰ ਆਉਣਾ ਸ਼ੁਰੂ ਹੋਏਗਾ, ਫਿਰ ਟਿਕਾਊ ਆਉਣਾ ਸ਼ੁਰੂ ਹੋਏਗਾ, ਫਿਰ ਪਰਮਾਤਮਾ ਦੇ ਨਾਲ ਧਰਮ ਕਮਾਉਣ ਲੱਗ ਜਾਵਾਂਗੇ, ਫਿਰ ਪਰਮਾਤਮਾ ਦੇ ਦਰ ਦੇ ਉੱਤੇ ਇਕਮਿਕਤਾ ਹਾਸਲ ਕਰ ਲਵਾਂਗੇ। ਤੇ ਸਾਹਿਬ ਕਹਿਣ ਲੱਗੇ, ਜਿਉਂ-ਜਿਉਂ ਸੰਸਾਰ ਦੇ ਉੱਤੋਂ ਲੋਕ ਕੁਟੰਬ ਸਭੇ ਤੇ ਤੋਰੈ, ਜਦੋਂ ਲੋਕਾਂ ਦੇ ਨਾਲ ਸਾਰਿਆਂ ਦੇ ਨਾਲ ਅਸੀਂ ਤੋੜ ਕੇ ਇੱਕ ਪਰਮਾਤਮਾ ਨਾਲ ਜੋੜ ਲੈਂਦੇ ਹਾਂ, ਤੇ ਜਿਉਂ-ਜਿਉਂ ਪਰਮਾਤਮਾ ਨਾਲ ਜੁੜਾਂਗੇ ਤਾਂ ਆਪਨ ਬੇਡੀ ਆਵੈ ਹੋ, ਕਹਿੰਦੇ ਉਹ ਫਿਰ ਆਪਣੇ ਆਪ ਬੇਡੀ ਪ੍ਰਭੂ ਪਰਮਾਤਮਾ ਜਿਹੜਾ ਹੈ ਨਾ, ਉਹ ਆਪਣੇ ਆਪ ਆ ਜਾਂਦਾ, ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਰਹਿੰਦੀ, ਕਿਸੇ ਨੂੰ ਸੱਦਣ ਦੀ ਲੋੜ ਨਹੀਂ ਰਹਿੰਦੀ, ਪਰਮਾਤਮਾ ਮੇਰੇ ਹਿਰਦੇ ਦੇ ਵਿੱਚ ਆ। ਅਸੀਂ ਬਚਨ ਪੜ੍ਹਦੇ ਹਾਂ ਨਾ ਭਗਤ ਕਬੀਰ ਕਬੀਰ ਜੀ ਦੇ, ਕਬੀਰ ਮੁੱਲਾ ਮੁਨਾਰੇ ਕਿਆ ਚੜੈ ਸਾਈਂ ਨਾ ਬਹਿਰਾ ਹੋਏ। ਕਹਿੰਦੇ ਐ ਮੁੱਲਾ, ਤੂੰ ਸਿਰ ਸਿਰ ਉਸ ਅੱਲਾਹ ਤਾਲਾ ਨੂੰ ਆਵਾਜ਼ ਦੇਣ ਵਾਸਤੇ ਮੀਨਾਰ ਦੇ ਉੱਤੇ ਚੜ੍ਹ ਕੇ ਉੱਚੀ ਉੱਚੀ ਕੂਕਦਾ ਹੈ। ਕੋਈ ਮੁੱਲਾ ਮੁਨਾਰੇ ਕਿਆ ਚੜ੍ਹੈ ਸਾਈਂ ਨਾ ਬਹਿਰਾ ਹੋਏ। ਪਰਮਾਤਮਾ ਕੋਈ ਬਹਿਰਾ ਥੋੜ੍ਹੀ ਹੈ ਜਿਹਨੂੰ ਉੱਚੀ ਉੱਚੀ ਆਵਾਜ਼ਾਂ ਮਾਰਦਾ।
ਜਾਂ ਕਾਰਨ ਜਿਸ ਦੇ ਕਰਕੇ ਤੂੰ ਆਵਾਜ਼ਾਂ ਦਿੰਦਾ ਹੈ, ਦਿਲ ਹੀ ਭੀਤਰ ਜੋਏ। ਉਹ ਪ੍ਰਭੂ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਤੇ ਆਪ ਬੈਠਾ ਹੈ, ਆਵਾਜ਼ਾਂ ਕਿਹਨੂੰ ਮਾਰਦਾ ਪਿਆ, ਕਿਹਨੂੰ ਬਾਹਰੋਂ ਲੱਭਦਾ ਫਿਰਦਾ ਹੈ? ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਬਾਹਰ ਕਿਆ ਢੂੰਡੇ। ਬਾਹਰ ਕਿਹਨੂੰ ਲੱਭਦਾ ਫਿਰਦਾ? ਉਹ ਤੇ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਹੈ। ਤੇ ਕਹਿਣ ਲੱਗੇ ਤਉ ਆਪਨ ਬੇਡੀ ਆਵੈ, ਉਹ ਪ੍ਰਭੂ ਪਰਮਾਤਮਾ ਆਪਣੇ ਆਪ ਹਿਰਦੇ ਦੇ ਵਿੱਚੋਂ ਪ੍ਰਗਟ ਹੋ ਜਾਂਦਾ ਹੈ। ਐਸੋ ਬੇਡੀ ਵਰਨ ਨਾ ਸਕੋ, ਸਭ ਅੰਤਰ ਸਭ ਠਾਈ ਹੋ। ਕਹਿਣ ਲੱਗੇ ਜੇ ਮੇਰੇ ਕੋਲੋਂ ਪੁੱਛਦੀ ਪਈ ਹੈ ਨਾ ਗੁਆਂਢਣੇ, ਤੂੰ ਮੇਰੇ ਕੋਲੋਂ ਪੁੱਛਦੀ ਪਈ ਹੈ ਪਰਮਾਤਮਾ ਉਹ ਜਿਹੜਾ ਮਿਸਤਰੀ ਹੈ ਕਿੱਥੇ ਹੈ? ਮੈਂ ਐਸੋ ਬੇਡੀ ਵਰਨ ਨਾ ਸਕੂੰ, ਮੇਰਾ ਜਿਹੜਾ ਬੇਡੀ ਹੈ, ਮੇਰਾ ਜਿਹੜਾ ਮਿਸਤਰੀ ਹੈ, ਪ੍ਰਭੂ ਪਰਮਾਤਮਾ ਜਿਹੜਾ ਹੈ, ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ, ਉਹਦੀ ਮਹਿਮਾ ਉਹਦੀ ਉਸਤਤ ਨੂੰ ਬਿਆਨ ਨਹੀਂ ਕਰ ਸਕਦਾ ਮੈਂ ਆਪਣੇ ਪਰਮਾਤਮਾ ਦੀ। ਐਸੋ ਬੇਡੀ ਵਰਨ ਨਾ ਸਕੂੰ, ਸਭ ਅੰਤਰ ਸਭ ਠਾਈ ਥਾਈ ਹੋ। ਸਾਰਿਆਂ ਦੇ ਉਹ ਅੰਦਰ ਤੇ ਸਾਰੀਆਂ ਥਾਵਾਂ ਦੇ ਉੱਤੇ ਉਹ ਮੌਜੂਦ ਹੈ। ਉਹਨੂੰ ਕਿਸੇ ਵੀ ਥਾਂ ਦੇ ਉੱਤੇ ਲੱਭਣ ਦੀ ਲੋੜ ਨਹੀਂ, ਉਹ ਪਰਮਾਤਮਾ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸਦਾ ਪਿਆ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕੈ ਉਪਕਾਰ। ਉਹ ਸਾਰਿਆਂ ਥਾਵਾਂ ਦੇ ਉੱਤੇ ਤੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਸਭ ਅੰਤਰ ਸਭ ਥਾਈ ਹੋ। ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੈ ਕਹਿ ਨਾ ਜਾਈ ਹੋ। ਕਹਿਣ ਲੱਗੇ ਕਿਸੇ ਗੂੰਗੇ ਨੂੰ ਮਿੱਠੇ ਦਾ ਰਸ ਖਵਾ ਕੇ ਉਸ ਨੂੰ ਉਸ ਦਾ ਰਸ ਪੁੱਛਿਆ ਜਾਵੇ ਕਿ ਕੀ ਇਹਦਾ ਰਸ ਹੈ, ਸਵਾਦ ਕੀ ਹੈ। ਗੂੰਗੇ ਨੂੰ ਮਠਿਆਈ ਦੀ ਢੇਰੀ ਦੇ ਕੇ ਉਹਦਾ ਸਵਾਦ ਪੁੱਛਿਆ ਜਾਏ ਤੇ ਉਹ ਦੱਸ ਨਹੀਂ ਸਕਦਾ। ਕਹਿਣਗੇ ਬਸ ਉਸੇ ਤਰੀਕੇ ਦੇ ਨਾਲ ਹੀ ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੈ ਕਹਿ ਨਾ ਜਾਈ। ਕਹਿਣਗੇ ਬਸ ਉਸੇ ਤਰੀਕੇ ਦੇ ਨਾਲ ਮੇਰੀ ਪਰਮਾਤਮਾ ਦੇ ਨਾਲ ਸਾਂਝ ਬਣੀ ਤੇ ਮੈਂ ਮੈਂ ਗੂੰਗਾ ਹੀ ਹੋ ਗਿਆ। ਹੁਣ ਮੈਨੂੰ ਪੁੱਛਦੀ ਪਈ ਹੈ ਕਿ ਮੈਂ ਪਰਮਾਤਮਾ ਦੇ ਦਰ ਦਰ ਦੇ ਬਾਰੇ ਜਾਂ ਪਰਮਾਤਮਾ ਦੇ ਬਾਰੇ ਵਿੱਚ ਦੱਸਾਂ ਤੇ ਮੇਰੇ ਕੋਲੋਂ ਦੱਸਿਆ ਨਹੀਂ ਜਾ ਸਕਣਾ। ਮੇਰੀ ਉਹ ਹਾਲਤ ਗੂੰਗੇ ਵਾਲੀ ਹਾਲਤ ਹੋਈ ਪਈ ਹੈ, ਮੈਂ ਉਸ ਹਾਲਤ ਨੂੰ ਬਿਆਨ ਨਹੀਂ ਕਰ ਸਕਦਾ ਕਿ ਪਰਮਾਤਮਾ ਕਿਹੋ ਜਿਹਾ ਹੈ, ਪਰਮਾਤਮਾ ਕੈਸਾ ਹੈ, ਪਰਮਾਤਮਾ ਦਾ ਰੰਗ ਰੂਪ ਨਸਲ ਭੇਦ ਪਰਮਾਤਮਾ ਦੀ ਕੈਸੀ ਹੈ। ਕਹਿਣਗੇ ਮੈਂ ਉਸ ਪਰਮਾਤਮਾ ਦੇ ਬਾਰੇ ਵਿੱਚ ਦੱਸ ਹੀ ਨਹੀਂ ਸਕਦਾ ਕਿਉਂਕਿ ਮੇਰਾ ਤੇ ਗੂੰਗੇ ਵਾਲਾ ਹਾਲ ਹੋ ਗਿਆ।
ਮੈਂ ਫਿਰ ਵੀ ਉਸ ਦੀ ਉਸਤਤ ਵਡਿਆਈ ਹੀ ਕਰ ਸਕਦਾ ਹਾਂ, ਉਸ ਦੀ ਵਡਿਆਈ ਕਰ ਰਿਹਾ ਹਾਂ। ਤੇ ਅਖੀਰਲੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਬੇਡੀ ਕੇ ਗੁਣ ਸੁਨਰੀ ਬਾਈ। ਐ ਮੇਰੀ ਭੈਣੇ, ਮੇਰੀ ਗੁਆਂਢਣੇ, ਜੇ ਤੂੰ ਮੇਰੇ ਕੋਲੋਂ ਬੇਡੀ ਦੇ ਬਾਰੇ, ਪਰਮਾਤਮਾ ਦੇ ਬਾਰੇ ਉਹਦੇ ਗੁਣ ਪੁੱਛਦੀ ਪਈ ਹੈ ਨਾ, ਬੇਡੀ ਕੇ ਗੁਣ ਸੁਨਰੀ ਬਾਈ, ਜਲ ਜਲਦ ਬਾਂਧ ਤੂ ਥਾਪਿਓ ਹੋ। ਕਹਿਣ ਲੱਗੇ ਸਮੁੰਦਰ ਦੇ ਉੱਤੇ ਪੁਲ ਬੰਨ ਕੇ, ਜਿਵੇਂ ਰਾਮਚੰਦਰ ਨੇ ਸਮੁੰਦਰ ਦੇ ਉੱਤੇ ਪੁਲ ਬੰਨਿਆ, ਭਾਵ ਕਿ ਪਰਮਾਤਮਾ ਦੇ ਨਾਂ ਲੈ ਕੇ ਉਸਨੇ ਪੱਥਰ ਉੱਤੇ ਰੱਖੇ, ਉਹ ਵੀ ਤਰ ਗਏ। ਪਰਮਾਤਮਾ ਦਾ ਨਾਂ ਰਾਮ ਰਾਮ ਰੱਖਿਆ ਲਿਖਿਆ, ਰਾਮਚੰਦਰ ਦੀ ਗੱਲ ਨਹੀਂ, ਉੱਥੇ ਪਰਮਾਤਮਾ ਦੇ, ਦੇ ਨਾਮ ਦੀ ਗੱਲ ਕੀਤੀ ਹੈ। ਪਰਮਾਤਮਾ ਨੇ ਦੇ ਉੱਤੇ ਰਹਿਮਤ ਪਰਮਾਤਮਾ ਨੇ ਕੀਤੀ ਤੇ ਪੱਥਰਾਂ ਦਾ ਪੁਲ ਬਣ, ਬਣ ਗਿਆ। ਧਰੂ ਥਾਪਿਓ, ਧਰਤੀ ਦੇ ਉੱਤੇ ਉਹਨਾਂ ਨੇ ਥਾਪ ਦਿੱਤਾ ਤੇ ਪਰਮਾਤਮਾ ਨੇ ਧਰੂ ਭਗਤ ਦੀ ਅਟਲ ਧਰੂ ਭਗਤ ਥਾਪ ਦਿੱਤਾ ਸੰਸਾਰ ਦੇ ਅੰਦਰ, ਜਿਹੜਾ ਛੋਟੀ ਉਮਰ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਕੀਤੀ ਤੇ ਧਰੂ ਤਾਰੇ ਦੇ ਰੂਪ ਦੇ ਅੰਦਰ। ਦੇਖੋ ਆਕਾਸ਼ ਦੇ ਵਿੱਚ ਸਾਰੇ ਤਾਰੇ ਖਿੰਡ ਜਾਂਦੇ ਨੇ, ਅਲੋਪ ਹੋ ਜਾਂਦੇ ਨੇ, ਲੇਕਿਨ ਧਰੂ ਤਾਰਾ ਸਭ ਤੋਂ ਵੱਧ ਚਮਕਦਾ, ਉਸੇ ਤਰ੍ਹਾਂ ਚਮਕਦਾ ਰਹਿੰਦਾ। ਕਹਿਣ ਲੱਗੇ ਉਸ ਪਰਮਾਤਮਾ ਨੇ ਧਰੂ ਥਾਪਿਓ ਹੋ, ਉਹ ਆਪ ਹੀ ਜਿਵੇਂ ਧਰਤੀ ਦੇ ਉੱਤੇ ਸਮੁੰਦਰ ਦੇ ਉੱਤੇ ਪੁਲ ਥਾਪ ਦਿੱਤੇ ਤੇ ਆਕਾਸ਼ ਦੇ ਵਿੱਚ ਪਰਮਾਤਮਾ ਨੇ ਧਰੂ ਤਾਰੇ ਨੂੰ ਥਾਪ ਦਿੱਤਾ। ਮੇਰਾ ਜਿਹੜਾ ਬੇਡੀ ਹੈ ਨਾ, ਉਹਦੀ ਇਹ ਸਮਰੱਥਾ ਆ, ਮੇਰਾ ਜਿਹੜਾ ਪਰਮਾਤਮਾ ਉਹਦੀ ਇੰਨੀ ਸਮਰੱਥਾ ਹੈ ਕਿ ਉਹ ਜਲ ਨੂੰ ਥਲ ਕਰ ਸਕਦਾ, ਥਲ ਤੇ ਉਹ ਖੂਹ ਬਣਾ ਸਕਦਾ ਤੇ ਖੂਹ ਦੇ ਉੱਤੋਂ ਸੁਮੇਰ ਪਰਬਤ ਪੈਦਾ ਕਰ ਸਕਦਾ ਹੈ। ਕਹਿੰਦੇ ਕਿ ਉਸ ਪਰਮਾਤਮਾ ਨੇ ਕੀ ਕੀਤਾ? ਪਾਣੀ ਦੇ ਉੱਤੇ, ਦਰਿਆ ਦੇ ਉੱਤੇ ਪੁਲ ਬੰਨ੍ਹ ਦਿੱਤਾ ਸਮੁੰਦਰ ਦੇ ਉੱਤੇ, ਤੇ ਆਕਾਸ਼ ਦੇ ਵਿੱਚ ਧਰੂ ਨੂੰ ਥਾਪ ਦਿੱਤਾ। ਨਾਮੇ ਕੇ ਸੁਆਮੀ ਸੀ ਬਹੋਰੀ, ਮੇਰੇ ਪਰਮਾਤਮਾ ਦੇ ਹੁਕਮ ਦੇ ਸਦਕਾ ਪਰਮਾਤਮਾ ਨੇ ਕੀ ਕੀਤਾ? ਇੰਨੀ ਤਾਕਤ ਦੇ ਦਿੱਤੀ ਰਾਮਚੰਦਰ ਨੂੰ ਕਿ ਉਹਨੇ ਆਪਣੀ ਸੀਤਾ ਨੂੰ ਛੁਡਾ ਲਿਆਂਦਾ। ਜਿਹੜਾ ਰਾਮਚੰਦਰ ਦੇ ਨੇ ਜਾ ਕੇ ਰਾਵਣ ਦੀ ਲੰਕਾ ਦੇ ਵਿੱਚੋਂ ਆਪਣੇ ਘਰ ਵਾਲੀ ਨੂੰ ਛੁਡਾ ਕੇ ਲੈ ਆਂਦਾ। ਲੰਕ ਭਵੀਖਣ ਆਪਿਓ ਹੋ, ਤੇ ਲੰਕਾ ਦੇ ਵਿੱਚੋਂ ਭਵੀਖਣ ਵਿਭੀਖਣ ਨੂੰ, ਰਾਵਣ ਨੂੰ ਮਾਰ ਕੇ ਵਿਭੀਖਣ ਨੂੰ ਲੰਕਾ ਦਾ ਰਾਜਾ ਬਣਾ ਦਿੱਤਾ। ਉਹ ਵਿਭੀਖਣ ਰਾਵਣ ਦਾ ਜਿਹੜਾ ਭਰਾ ਆ, ਉਸ ਨੂੰ ਬਾਅਦ ਦੇ ਵਿੱਚ ਰਾਮਚੰਦਰ ਨੇ ਰਾਜਾ ਥਾਪ ਦੇਣਾ ਕੀਤਾ। ਕਹਿਣ ਲੱਗੇ ਮੇਰਾ ਜਿਹੜਾ ਪਰਮਾਤਮਾ ਆ ਉਹ ਨੀਚੋਂ ਊਚ ਕਰੇ ਮੇਰਾ ਗੋਬਿੰਦ। ਉਹ ਪ੍ਰਭੂ ਪਰਮਾਤਮਾ ਇਹ ਖੇਡ ਵਰਤਾਉਂਦਾ ਹੈ। ਤੇ ਮੇਰੇ ਉਸ ਬੇਡੀ ਦੀ ਜੇ ਗੱਲ ਕਰਨੀ ਹੈ ਤੇ ਉਹ ਬੇਡੀ ਪ੍ਰਭੂ ਪਰਮਾਤਮਾ ਜਿਹੜਾ ਉਹ ਸਾਰਿਆਂ ਦੇ ਵਿੱਚ ਵਸਦਾ ਹੈ, ਉਹ ਸਾਰਿਆਂ ਦੇ ਨਾਲ ਹੁਕਮ ਦੇ ਵਿੱਚ ਰਹਿੰਦਾ ਹੈ। ਜਿਹੜਾ ਉਸਨੂੰ ਪ੍ਰੀਤ ਦੇ ਨਾਲ ਯਾਦ ਕਰਦਾ, ਪਿਆਰ ਦੇ ਨਾਲ ਉਹਨੂੰ ਪਾਉਣਾ ਚਾਹੁੰਦਾ, ਉਹ ਉਹਦੇ ਹਿਰਦਿਆਂ ਦੇ ਅੰਦਰ ਵਸ ਕੇ ਉਹ ਸਾਰਿਆਂ ਨੂੰ ਉਸੇ ਤਰੀਕੇ ਨਾਲ ਉਹਨਾਂ ਦੇ ਮੁਕਾਮ ਦੇ ਉੱਤੇ ਪਹੁੰਚਾ ਦਿੰਦਾ ਹੈ। ਸਤਿਗੁਰੂ ਦੀ ਰਹਿਮਤ ਕਰਨ ਅਸੀਂ ਵੀ ਆਪਣੇ ਹਿਰਦਿਆਂ ਦੇ ਅੰਦਰ ਪ੍ਰੇਮ ਦੀ ਮਜ਼ਦੂਰੀ ਪੈਦਾ ਕਰੀਏ, ਪਰਮਾਤਮਾ ਦੇ ਨਾਲ ਪ੍ਰੀਤ ਪਾਈਏ, ਤਾਂ ਕਿ ਉਹ ਬੇਡੀ, ਉਹ ਪ੍ਰਭੂ ਪਰਮਾਤਮਾ ਸਾਡੇ ਹਿਰਦਿਆਂ ਦੇ ਅੰਦਰ ਵੀ ਵਸ ਜਾਣ ਜਾਵੇ, ਤਾਂ ਕਿ ਅਸੀਂ ਵੀ ਲੋਕ ਸੁਖੀਏ ਪਰਲੋਕ ਸੁਹੇਲੇ ਬਣਾ ਸਕੀਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।